ਹਾਂਜੀ।
ਟੌਫੀ ਲੈਣੀ ਆ, ਜੈਲੀ ਲੈਣੀ।
ਹਾਂਜੀ, ਜਾਵਾਂਗੇ, ਪਾਪਾ ਜੀ ਨੂੰ ਆ ਲੈਣ ਦੋ, ਫਿਰ ਜਾਣੇ, ਠੀਕ ਆ?
ਹਾਂਜੀ।
ਹਾਂ, ਇੱਧਰ ਬੋਲਦੀ ਆ ਆਪਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਵਾਗਤ ਹੈ ਤੁਹਾਡਾ। ਬੋਲੋ welcome. ਓ ਹੋ ਹੋ ਹੋ, ਇੰਨਾ ਪਿਆਰ ਇਕੱਠਾ ਹੀ। ਬੋਲੋ welcome.
ਨੋਨੀ ਕੌਣ?
ਬੋਲੋ welcome.
ਨੋਨੀ ਕੈਨ।
ਹੈਂ,
ਨੋਨੀ ਕੈਨ।
ਕੀ ਨਹੀਂ, ਬੋਲੋ welcome
ਨਾ ਬਕਮ।
ਸਾਡੇ ਚੈਨਲ ਤੇ।
ਸੇ ਸੇ ਤੇ।
ਥੱਥੂ ਜਾ ਗੁੱਸਾ ਕਿੱਦਾਂ ਕਰਦਾ ਇਹ, ਥੱਥੂ ਹੈ ਤੇ ਥੱਥੂ ਕਹਿਣਾ ਹੈ, ਤੋਤਲਾ ਜਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking ਤੇ। ਤੇ ਕੱਲ ਦੇ ਪਰਸੋਂ ਚੌ ਪਰਸੋਂ ਦਾ ਦਿਵਜੋਤ ਕਹਿੰਦੇ ਆਏ ਕਿ ਕੰਪਲੈਕਸ ਜਾਣਾ ਹੈ, ਕੰਪਲੈਕਸ ਜਾਣਾ। ਜਿੱਦਣ ਆਪਾਂ ਮਾਰਕੀਟ ਗਏ ਸੀ, ਉਸ ਦਿਨ ਆਪਾਂ ਉੱਥੋਂ ਸਮਾਨ ਨਹੀਂ ਲੈ ਕੇ ਆਏ। ਉੱਥੋਂ ਮੈਂ ਸੋਚਿਆ ਕਿ ਖਿਡੌਣੇ ਲੈ ਕੇ ਆਉਣੇ ਹਰ ਰਾਏ ਦੇ, ਤੇ ਨਹੀਂ ਲੈ ਕੇ ਆਏ। ਤੇ ਆ ਕਿੰਨੇ ਦਿਨਾਂ ਦਾ ਮੈਂ ਮੂੰਹ ਇੱਕ ਮੈਂ ਇੱਕੋ ਦਿਨ ਹੀ ਮੂੰਹੋਂ ਕੱਢ ਬੈਠੀ ਕਿ ਆਪਾਂ ਪਹਿਲਾਂ ਸਭ ਕੰਪਲੈਕਸ ਜਾਵਾਂਗੇ ਤੇ ਕੰਪਲੈਕਸ ਚੋਂ ਖਿਡੌਣੇ ਲੈ ਕੇ ਆਵਾਂਗੇ ਬੱਚਿਆਂ ਵਾਸਤੇ। ਤੇ ਹੁਣ ਇਹਨਾਂ ਨੇ ਗੱਲ ਹੀ ਫੜ ਲਈ ਆ ਕਿ ਕੰਪਲੈਕਸ ਜਾਣਾ, ਕੰਪਲੈਕਸ ਜਾਣਾ ਹੈ। ਪਰਸੋਂ ਦਾ ਦਿਵਜੋਤ ਕਹਿਣ ਡਿਆ ਏ।
ਆ ਦੀਦੋ।
ਕੱਲ ਵੀ ਨਹੀਂ ਜਾਇਆ ਗਿਆ, ਅੱਜ ਵੀ ਨਹੀਂ ਜਾਇਆ ਗਿਆ, ਕੱਲ ਵੀ ਨਹੀਂ ਜਾਇਆ ਗਿਆ, ਪਰਸੋਂ ਵੀ ਨਹੀਂ ਜਾਇਆ ਗਿਆ, ਤੇ ਅੱਜ ਆਪਾਂ ਹੁਣ ਚੱਲੇ ਆ। ਜੀ ਆਉਣ ਵਾਲੇ, ਤੁਸੀਂ ਸੈਂਡਲ ਨਹੀਂ ਪਾਏ? ਸੈਂਡਲ ਪਾਓ ਜਲਦੀ ਜਲਦੀ, ਲੈ ਕੇ ਆਓ ਸੈਂਡਲ ਜਲਦੀ ਆਪਣੇ। ਕਿੱਥੇ ਆ ਜਿਹੜੇ ਖਿਡੌਣੇ ਹੈਗੇ? ਉਹਨਾਂ ਨਾਲ ਖੇਡਣਾ ਨਹੀਂ ਆ ਇਹਨਾਂ ਨੇ। ਨਵੇਂ ਨਵੇਂ ਖਿਡੌਣੇ ਚਾਹੀਦੇ ਆ ਹਮੇਸ਼ਾ ਖੇਡਣ ਵਾਸਤੇ, ਨਵੇਂ ਨਵੇਂ ਖਿਡੌਣੇ ਚਾਹੀਦੇ ਆ ਰੋਜ਼। ਸੈਂਡਲ ਲੈ ਕੇ ਆਓ ਸੈਂਡਲ। ਦੇਵਾ, ਆਪਣੇ ਕੱਪੜੇ ਪਾ ਲਓ ਤੁਸੀਂ ਵੀ, ਬਾਅਦ ਚ ਪੜ੍ਹਾਈ ਕਰ ਲਿਓ।
ਮਦੀ।
ਇਹੀ ਸਲੀਪਰ ਹੀ ਪਾ ਲਓ ਆਹ ਵਾਲੇ, ਠੀਕ ਆ? ਆ ਸਲੀਪਰ ਹੀ ਪਾ ਲਓ, ਸੈਂਡਲ ਰਹਿਣ ਦਿਓ। ਹਾਂ,
ਪਾਪਾ ਪਾਪਾ ਲੈ ਕੇ ਆਇਆ।
ਪਾਪਾ ਲੈ ਕੇ ਆਏ ਆ ਤੇ ਤੁਸੀਂ ਪਾ ਲਓ।
ਹਾਂ। ਨਹੀਂ।
ਸੈਂਡਲ ਪਾਉਣੇ ਆ?
ਹਾਂ, ਸੇਦਰ।
ਠੀਕ ਆ, ਲੈ ਕੇ ਆਓ ਫਿਰ ਸੈਂਡਲ।
ਨਹੀਂ, ਸੇਦਰ।
ਸੈਂਡਲ ਉਸ ਕਮਰੇ ਵਿੱਚ ਪਏ ਆ, ਲੈ ਲਓ ਉਧਰੋਂ। ਹਾਂਜੀ, ਆਹ ਵਾਲੇ ਕਮਰੇ ਵਿੱਚ ਪਏ ਆ ਇਹ, ਉਹ ਉੱਥੇ ਅੱਗੇ ਜਾ ਕੇ ਦੇਖ ਕੇ ਲਿਆਓ।
ਅਵੇ ਔਰੇਂਜ।
ਆਹ ਵੇਖੋ ਸੈਂਡਲ ਪਏ, ਆਹ ਵੇਖੋ ਤੁਹਾਡੇ ਸੈਂਡਲ ਪਏ, ਫੜੋ ਆਪਣੇ ਸੈਂਡਲ। ਕਿ ਸ਼ੂਜ਼ ਪਾਉਣੇ ਆ?
ਸੇਦਰ।
ਸੈਂਡਲ ਠੀਕ ਆ।
ਹਾਂ।
ਉਹ ਸਲੀਪਰ ਰੱਖ ਦੋ ਉੱਥੇ, ਸਲੀਪਰ ਉੱਥੇ ਰੱਖ ਦੋ।
ਨਹੀਂ, ਕੱਲ ਲਖਨੇ ਪਿੱਛੇ ਲਖਨੇ।
ਦੋਵੇਂ ਪਾਉਣੇ ਆ? ਕੱਲ ਰੱਖਣੇ ਆ? ਆਫਿਸ 'ਚ ਰੱਖਣੇ ਆ?
ਹਾਂ।
ਕਿਹੜੇ ਆਫਿਸ 'ਚ ਰੱਖਣੇ ਆ?
ਦੋ।
ਕਿੱਥੇ ਆ ਜਾ?
ਅਦੋ।
ਪਹਿਲਾਂ ਪਾ ਲਈਏ। ਆਜੋ, ਉੱਥੇ ਬੈਠੋ, ਬੈੱਡ ਤੇ ਬੈਠੋ, ਪਾ ਦਾਂ ਤੁਹਾਨੂੰ।
ਛੀ, ਬੈੱਡ ਦੇ ਉੱਪਰ ਨਹੀਂ ਰੱਖੀ ਦੇ ਹੁੰਦੇ, ਨੀਚੇ ਰੱਖੀ ਦੇ ਹੁੰਦੇ ਆ। ਆਖੇ ਤਾਂ ਲੱਗਣਾ ਨਹੀਂ ਨਾ ਇਹਨੇ ਟਿੱਡੇ ਜਿਹੇ ਨੇ, ਕਦੀ ਵੀ ਕਦੀ ਨਹੀਂ ਆਖੇ ਲੱਗਦਾ, ਕਦੀ ਨਹੀਂ ਆਖੇ ਲੱਗਦਾ।
ਮੰਮਾ ਪਾਸ ਲੈ ਕੇ ਆਓ।
ਹੈਂ, ਲਿਫਾਫੇ 'ਚ ਕੀ ਪਾਉਣਾ ਵਾ? ਆਏ ਹਾਏ, ਹੁਣ ਆ ਪੱਕਾ ਸਲੀਪਰ ਪਾਊਗਾ ਲਿਫਾਫੇ ਦੇ ਵਿੱਚ। ਲਓ ਜੀ, ਇੱਕ ਕੱਪ ਮੈਂ ਕਿਹਾ ਆਪਾਂ ਕੌਫੀ ਦਾ ਪੀ ਲੈਨੇ। ਲੈ ਆਏ ਢਿੱਲੋਂ ਸਾਹਿਬ, ਛੋਟੀ ਜਿਹੀ ਪੌਣੀ। ਉਹ ਜ਼ਿਆਦੀ ਬਣ ਗਈ, ਮੈਂ ਤੇ ਛੋਟਾ ਜਿਹਾ ਕੱਪ ਬਣਾਇਆ ਸੀ, ਪਰ ਇਹ ਬਹੁਤ ਜ਼ਿਆਦੀ ਬਣ ਗਈ ਆ। ਬੱਚੇ ਥੋੜੀ ਜਿਹੀ ਹਰਵਾਈ ਨੂੰ ਪਿਆ ਦਿੰਨੀ ਆ, ਕਿਉਂਕਿ ਉਹਨੇ ਉੱਠ ਕੇ ਦਿਲਜੋਤ ਨੇ ਤੇ ਮੈਂਗੋ ਖਾ ਲਿਆ ਸੀ।
ਮੇਰੀ ਦੂਸਰੀ ਚੱਪਲ।
ਤੁਸੀਂ ਮੈਂਗੋ ਖਾ ਲਿਆ, ਤੁਸੀਂ ਪੀਣੀ ਕੌਫੀ? ਹਰਵਾਈ ਨੂੰ ਦੇ ਦੇਣੀ।
ਮੰਮਾ, ਮੇਰੀ ਦੂਸਰੀ ਉਹ ਕਿੱਥੇ ਆ?
ਹਾਂ, ਕੀ ਚੱਪਲ ਨਹੀਂ ਪਾਉਣੇ, ਸੈਂਡਲ ਪਾਉਣੇ ਆ, ਮੈਂ ਕਿਹਾ ਨਾ।
ਨਹੀਂ।
ਚਲੋ, ਕਾਫੀ ਪੀਣੀ ਤੁਸੀਂ?
ਨਾ ਕਾਫੀ ਪੀਣੀ।
ਚਾਹ ਪੀਣੀ?
ਨਾ ਕਾਫੀ।
ਕਾਫੀ ਪੀਣੀ ਆ? ਆਜੋ ਫਿਰ, ਆਜੋ, ਪਿਆਦਾ ਠੰਡੀ ਕਰਕੇ, ਨਾਲ ਬਿਸਕੁਟ ਖਾ ਲਓ। ਹੋ ਵੇਖਿਆ, ਹਾਏ ਹਾਏ ਹਾਏ, ਗਿਆ ਗਿਆ ਗਿਆ, ਕਰੰਟ ਕਰੰਟ ਆਜੂ ਉਹਦੇ ਵਿੱਚ।
ਨਹੀਂ ਹੋਤੇ।
ਹਾਂ ਠੀਕ ਹੈ, ਚਲੋ ਆਜੋ ਨਾ ਫਿਰ ਚੱਲੀਏ ਆਪਾਂ ਅੰਦਰ।
ਮੰਮਾ, ਵੇਖੋ ਕੀ ਕਰਦੇ ਆ।
ਪੰਗੇ ਲੈਂਦਾ ਪੁੱਠੇ।
ਮੰਮਾ, ਮੇਰੀ ਇੱਕ ਚੱਪਲ ਦੋ। ਹਾਂ,
ਹੋ ਵੇਖਿਆ, ਦੇਵ ਚੱਪਲ ਲੱਭਣੀ ਪੈਣੀ ਤੁਹਾਨੂੰ ਆਪ ਹੀ। ਪਾਪ ਕਿੱਥੇ ਧਰਨਾ ਆ?
ਡਿਊਟੀ ਜਾਣਾ ਹੈ।
ਦੱਸੋ ਮੈਨੂੰ।
ਡਿਊਟੀ ਜਾਣਾ ਹੈ।
ਨਹੀਂ ਤੇ
ਅੰਦਰ ਦੀ।
ਤੇ
ਹੈਂ,
ਪਾਣੀ ਬੋਤਲ ਹੈ।
ਹਾਂ, ਪਾਣੀ ਦੀ ਬੋਤਲ ਆ।
ਆ ਚੱਲੇ ਹੈ ਨਾ ਤੇ।
ਤੁਸੀਂ ਕਿੱਥੇ ਚੱਲੇ ਆ?
ਟੈਕ ਟੈਕ।
ਹੈਂ, ਟੈਂਕ ਵੇਖਣ?
ਹਾਂ।
ਨਹੀਂ ਪਾਪਾ, ਮੈਂ ਚੱਪਲ ਪਾਇਆ ਹੀ, ਪਾਪਾ ਲੈ ਕੇ ਆਏ।
ਕਿੱਥੇ ਚੱਲਣਾ? ਪਾਪਾ, ਆਪਾਂ ਹੋਟਲ 'ਚ ਰਹਿਣਾ ਵਾ ਨਾ?
ਇੱਕ ਹੋਰ ਹੈਗਾ ਇੱਧਰ ਪਰਲੇ ਪਾਸੇ, ਮੈਨੂੰ ਲੱਗਦਾ ਉੱਥੇ ਰੈਸਟੋਰੈਂਟ ਵੀ ਹੈ ਤੇ ਨਾਲ ਗਿਫਟ ਸ਼ਾਪ ਵੀ ਆ।
ਮੰਮਾ, ਗੂਗਲ ਤੇ ਸਰਚ ਲਾਓ। ਹਾਂ, ਪਤਾ ਤੁਹਾਨੂੰ ਪਤਾ।
ਕੰਪਲੈਕਸ ਹੋ ਕੇ ਆ ਵੀ ਗਏ ਆ ਤੇ ਉੱਥੋਂ ਜਾਂ ਹਰ ਰਾਏ ਦੇ ਖਿਡੌਣੇ ਮਿਲੇ ਨਹੀਂ ਆ। ਜਿੱਦਾਂ ਦੇ ਆਪਾਂ ਹਰ ਰਾਏ ਨੂੰ ਖਿਡੌਣੇ ਲੈ ਕੇ ਦੇਣੇ ਸੀ, ਉਦਾਂ ਦੇ ਉੱਥੇ ਹੈਗੇ ਹੀ ਨਹੀਂ। ਦੇ ਰਿਹਾ ਰੋਟੀਆਂ ਨੂੰ ਮੱਤ।
ਮੈਂ ਤਾਂ ਦਵਾ ਨਹੀਂ ਕਦੀ ਮੰਮੀ ਦੇ ਅੰਦਰ।
ਆ ਕੀ ਕੀਤਾ?
ਮੈਂ ਨਹੀਂ ਕੀਤਾ ਤੀ ਕੀਤਾ।
ਹੂੰ, ਸਬਜ਼ੀ ਨਾਲ ਸਵਾਦ ਲੱਗਣਗੇ, ਲੱਗੂਗੀ।
ਹਾਂ।
ਓਨੀ ਕੀ ਪਾਇਓ ਪਹਿਲਾਂ, ਪਹਿਲਾਂ ਇੰਨੀ ਖਾ ਕੇ ਵੇਖੋ, ਇੰਨੀ ਖਾ ਕੇ ਵੇਖੋ ਪਹਿਲਾਂ, ਸਵਾਦ ਲੱਗਦੀ ਹੈ ਕਿ ਨਹੀਂ। ਪਨੀਰ ਦੇ ਨਾਲ ਲੂਣ ਘੱਟ ਜਾਣਾ, ਉਦਾਂ ਤੇ ਲੂਣ ਜ਼ਿਆਦਾ ਲੱਗਣਾ ਏ। ਦਿਵਜੋਤ, ਕੀ ਕਰਨ ਡਿਆ ਜੇ? ਆ ਵੇਖ ਲੋ, ਪਾਈ ਜਾਂਦਾ, ਬਾਅਦ ਚ ਨੇ ਆਖਣਾ ਮੈਨੂੰ ਇਦਾਂ ਲੱਗਦਾ ਏ ਤੇ ਉਦਾਂ ਲੱਗਦਾ ਏ।
ਜਿੰਨੀ ਹੈ ਨਾ, ਉਨੀ ਖਾ ਕੇ ਲਓ।
ਇੰਨੀ ਫਿਨਿਸ਼ ਕਰੋ। ਮੈਂ ਕਿਹਾ ਕੱਪੜੇ ਚੇਂਜ ਕਰ ਲਓ ਪਹਿਲਾਂ, ਖੁੱਲੇ ਜੇ ਪਾ ਲਓ।
ਮੰਮਾ ਉਸੇ ਵੇਲੇ ਲੈ ਆਏ।
ਆ ਲਓ,
ਖੋਦੋ।
ਘਰੇ ਜਾ ਕੇ, ਘਰੇ ਜਾ ਕੇ ਖੇਡਾਂਗੇ, ਠੀਕ ਆ?
ਖੋਦੋ।
ਘਰੇ ਜਾ ਕੇ ਖੋਲਾਂਗੇ ਉੱਥੇ।
ਖੋਦੋ।
ਨਹੀਂ, ਘਰੇ ਜਾ ਕੇ
ਪਾਜੀ ਮੈਨੂੰ ਵੀ।
ਦੋਵੇਂ ਖੇਡ ਲਿਆ ਕਰਿਓ। ਉਹਦੇ ਨਾਲ ਤੁਸੀਂ ਹੁਣ ਇੱਕ ਉਹਦਾ ਹੋ ਗਿਆ, ਇੱਕ ਤੁਹਾਡਾ ਹੋ ਗਿਆ, ਠੀਕ ਆ?
ਖੋਦੋ। ਨਹੀਂ, ਉਹ ਚੰਗਾ ਨਹੀਂ ਲੱਗਦਾ।
ਚਲ ਤੁਸੀਂ ਇਹਦੇ ਨਾਲ ਵੀ ਖੇਡ ਲਿਓ, ਉਹਦੇ ਨਾਲ ਵੀ, ਠੀਕ ਆ?
ਨਿੱਕੇ ਨੂੰ ਉਹ ਦੇ ਨਾ ਲੱਗੇ।
ਨਾ ਕਿਉਂ? ਪਾਪਾ ਖਿਡੌਣਾ ਲੈ ਕੇ ਆਏ ਜੇ।
ਅਰੇ ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi Lifestyle cooking ਤੇ। ਜ਼ਿਆਦਾਤਰ ਜਿਹੜਾ ਉਹ ਮੈਂ ਸ਼ਾਮ ਨੂੰ ਹੀ ਵੀਡੀਓ ਬਣਾਉਂਦੀ ਹੁੰਦੀ ਹਾਂ ਤੇ ਅੱਜ ਮੈਂ ਸਵੇਰੇ ਸਵੇਰੇ ਹੀ ਵੀਡੀਓ ਬਣਾਉਣ ਲੱਗੀ ਹਾਂ, ਕਿਉਂਕਿ ਮੈਂ ਫਰੈਸ਼ ਪਾਣੀ ਆਇਆ ਸੀ, ਮੈਂ ਪਾਣੀ ਭਰਨ ਲੱਗੀ ਤੇ ਮੈਂ ਕਿਹਾ ਆਪਾਂ ਵਿਊਵਰਸ ਨੂੰ ਵੀ ਦਿਖਾਉਂਦੇ ਹਾਂ ਕਿ ਰਾਜਸਥਾਨ ਦੇ ਵਿੱਚ ਜਿਹੜਾ ਉਹ ਫਰੈਸ਼ ਪਾਣੀ ਕਿਵੇਂ ਦਾ ਆਉਂਦਾ। ਚਲੋ ਜਿਹੜੇ ਰਾਜਸਥਾਨ ਦੇ ਵਿਊਵਰਸ ਉਹਨਾਂ ਨੂੰ ਤਾਂ ਪਤਾ ਹੈ, ਜਿਹੜੇ ਆਪਣੇ ਪੰਜਾਬ ਦੇ ਆ ਜਾਂ ਫਿਰ ਹੋਰਨਾਂ ਇਲਾਕਿਆਂ ਦੇ ਜਿੱਥੇ ਫਰੈਸ਼ ਪਾਣੀ ਕਿੰਨਾ ਸਾਫ਼ ਹੁੰਦਾ ਏ, ਤੇ ਉਹਨਾਂ ਨੂੰ ਦਿਖਾਉਣਾ ਚਾਹੀਦਾ ਏ ਕਿ ਜਿਹੋ ਜਿਹੇ ਹਾਲਾਤਾਂ 'ਚ ਆਪਾਂ ਨੂੰ ਰਹਿਣਾ ਪਵੇ ਤੇ ਉਹਨਾਂ 'ਚ ਆਪਾਂ ਨੂੰ ਰਹਿਣਾ ਹੀ ਪੈਂਦਾ ਏ, ਮਤਲਬ ਐਕਸੈਪਟ ਉਹਨਾਂ ਚੀਜ਼ਾਂ ਨੂੰ ਕਰਨਾ ਹੀ ਪੈਂਦਾ ਏ। ਤੇ ਇਹ ਵਾਲਾ ਫਰੈਸ਼ ਪਾਣੀ ਜੇਕਰ ਜਿੱਦਾਂ ਦਾ ਇੱਥੇ ਫਰੈਸ਼ ਪਾਣੀ ਹੈ, ਜੇਕਰ ਇੱਦਾਂ ਦਾ ਪਾਣੀ ਘਰੇ ਹੋਵੇ ਤਾਂ ਆਪਾਂ ਤੁਰੰਤ ਡੋਲ੍ਹ ਦਿੰਦੇ ਹਾਂ, ਪਰ ਇੱਥੇ ਆਪਾਂ ਨੂੰ ਯੂਜ਼ ਕਰਨਾ ਹੀ ਪੈਣਾ ਹੈ ਤੇ ਇਹਨੂੰ ਹੀ ਫਰੈਸ਼ ਮੰਨਣਾ ਪੈਣਾ ਹੈ। ਮੈਂ ਤੁਹਾਨੂੰ ਇੱਦਾਂ ਦੇਖਣ ਨੂੰ ਵਧੀਆ ਲੱਗਣ ਡਿਆ ਹੈ ਨਾ। ਫਰੈਸ਼ ਪਾਣੀ ਜਿਹੜਾ ਇਹ ਕਿਵੇਂ ਦਾ ਝੱਗ ਜਿਹੀ ਵਾਲਾ ਆਉਂਦਾ, ਮਤਲਬ ਕੋਈ ਚੀਜ਼ ਜਿੱਦਾਂ ਪਾ ਕੇ ਨਾ ਪਿਉਰੀਫਾਈ ਕਰਦੇ ਆ। ਆਹ ਇਹ ਫਰੈਸ਼ ਪਾਣੀ ਕਿੰਨਾ ਮਤਲਬ ਇਹਦਾ ਰੰਗ ਜਿਹੜਾ ਹੈ ਉਹ ਚਿੱਟਾ ਹੈ ਹੀ ਨਹੀਂ ਆ, ਕਿੱਦਾਂ ਦਾ ਰੰਗ ਆ। ਬਾਅਦ 'ਚ ਜਦੋਂ ਆਪਾਂ ਆਪਾਂ ਰੱਖ ਦਿੰਦੇ ਹਾਂ ਨਾ, ਥੋੜ੍ਹੇ ਟਾਈਮ ਬਾਅਦ ਚਿੱਟਾ ਹੋ ਜਾਂਦਾ। ਵੇਖਿਓ, ਇਹ ਵੀ ਥੋੜ੍ਹੇ ਟਾਈਮ ਬਾਅਦ ਆਪਣੇ ਆਪ ਹੀ ਵਾਈਟ ਹੋ ਜਾਣਾ। ਕਿੰਨਾ ਫਰਕ ਹੈ ਇਹਨਾਂ ਦੋਵਾਂ ਪਾਣੀਆਂ ਦਾ ਵੇਖੋ। ਅਜੇ ਕਿ ਆ ਮੈਂ ਹੁਣੇ ਹੀ ਭਰਿਆ ਇਹ ਦੋ ਮਿੰਟ ਪਹਿਲਾਂ, ਤੇ ਆਹ ਦੋ ਮਿੰਟ ਬਾਅਦ ਹੌਲੀ ਹੌਲੀ ਸਾਫ਼ ਹੋ ਜਾਊਗਾ। ਦੇਖੋ, ਇਹ ਵੀ ਪਾਣੀ ਹੁਣ ਜਿਹੜਾ ਏ ਉਹ ਪੂਰਾ ਸਾਫ਼ ਹੋ ਗਿਆ ਏ। ਜਿਵੇਂ ਆਪਾਂ ਪਾਣੀ ਨੂੰ ਉਬਾਲਾ ਦਵਾਉਂਦੇ ਆ ਨਾ, ਤੇ ਉਹ ਘੇਰੇ ਘੇਰੇ ਕੁਛ ਕੁਛ ਲੱਗ ਜਾਂਦਾ ਝੱਗ ਜੀ, ਇੱਦਾਂ ਕਰਕੇ ਉਹ ਵੀ ਇਹਦੇ ਵਿੱਚ ਵੀ ਬੱਬਲਸ ਜਿਹੇ ਲੱਗ ਗਏ ਆ। ਇਹਦੇ ਵਿੱਚ ਤੇ ਇੰਨੇ ਨਹੀਂ ਦਿਖ ਰਹੇ, ਲੱਗੇ ਹੈਗੇ ਆ ਪਰ ਦਿਖ ਨਹੀਂ ਰਹੇ। ਇਹਦਾ ਵੀ ਹੈਗਾ ਏ, ਆਪਾਂ ਨੂੰ ਵਰਤਣਾ ਪੈਣਾ ਹੀ ਆ ਪਾਣੀ। ਇਹ ਮੈਂ ਫਰੈਸ਼ ਪਾਣੀ ਪਾ ਕੇ ਰੱਖ ਲੈਂਦੀ ਹੁੰਦੀ ਆ ਖਾਣਾ ਬਣਾਉਣ ਵਾਸਤੇ ਵਰਤਣਾ ਜਿਹੜਾ। ਕਿੱਦਾਂ ਲੱਗੀ ਕਰਾਟਿਆਂ ਦੀ ਕਲਾਸ?
ਵਾਪਸ ਕਰਨੀ ਹੈ। ਚੰਗੀ।
ਵਧੀਆ ਲੱਗੀ?
W
ਹਾਂ, ਜੂਸ ਪੀਣਾ, ਘਰੇ ਜਾ ਕੇ ਪੀਵਾਂਗੇ ਜੂਸ।